ਸੋ ਹਾਂਜੀ ਸਟੂਡੈਂਟਸ, ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਛੇਵੀਂ ਦੇ ਲਈ ਵਿਸ਼ਾ ਸਾਇੰਸ ਦਾ ਪੇਪਰ। ਸੋ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਹੈ ਤੁਹਾਡੇ ਪੇਪਰ ਦੀ ਤਿਆਰੀ ਲਈ। ਕੁੱਲ ਅੰਕ ਸੱਤਰ ਨੇ ਅਤੇ ਸਮਾਂ ਤੁਹਾਡੇ ਕੋਲ ਤਿੰਨ ਘੰਟੇ ਹੋਊ। ਸੋ ਇੱਥੇ ਤੁਸੀਂ ਰੋਲ ਨੰਬਰ ਲਿਖਣਾ ਆਪਦਾ, ਨਾਮ ਜੋ ਵੀ ਹੈ ਅਤੇ ਸੈਕਸ਼ਨ। ਸੋ ਸਟਾਰਟਿੰਗ ਕਰਦੇ ਹਾਂ ਆਪਾਂ ਪੇਪਰ ਦੀ। ਸੋ ਜੇਕਰ ਕਿਸੇ ਸਟੂਡੈਂਟ ਨੇ ਸੋਲਿਊਸ਼ਨ ਪੀ ਡੀ ਐਫ ਡਾਊਨਲੋਡ ਕਰਨੀ ਹੈਗੀ, ਪੇਪਰ ਦੀ ਪੀ ਡੀ ਐਫ ਡਾਊਨਲੋਡ ਕਰਨੀ, ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp channel ਦਾ ਲਿੰਕ ਦਿੱਤਾ ਹੋਇਆ ਹੈਗਾ। ਸੋ ਤੁਸੀਂ ਜਾ ਕੇ ਡਾਊਨਲੋਡ, ਮਤਲਬ ਜੁਆਇਨ ਹੋ ਸਕਦੇ ਹੋ, ਫਿਰ ਡਾਊਨਲੋਡ ਕਰ ਸਕਦੇ ਹੋ ਆਪਦੀ ਕਲਾਸ ਅਕੋਰਡਿੰਗ ਜੋ ਵੀ ਤੁਸੀਂ ਉਹਨਾਂ ਡਾਊਨਲੋਡ ਕਰਨੀ ਹੈ ਪੀ ਡੀ ਐਫ। ਸੋ ਜਿਵੇਂ ਸਭ ਤੋਂ ਪਹਿਲਾਂ ਆਊਗਾ ਪਾਰਟ ਏ, ਹੇਠ ਲਿਖਿਆਂ ਵਿੱਚੋਂ ਸਹੀ ਵਿਕਲਪ ਦੀ ਚੋਣ ਕਰਨੀ ਹੈ ਤੁਸੀਂ। ਸੋ ਸਹੀ ਵਿਕਲਪ ਦੀ ਚੋਣ ਕਰਨੀ ਹੈ। ਜਿਵੇਂ ਸਭ ਤੋਂ ਪਹਿਲਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਸਰਬ ਆਹਾਰੀ ਜਾਨਵਰ ਹੈ? ਸੋ ਆ ਜਾਊਗਾ ਕਾਂ। ਸੋ ਸੈਕਿੰਡ ਕੁਐਸਚਨ ਹੈ, ਕਿਹੜਾ ਕੁਦਰਤੀ ਰੇਸ਼ਾ ਨਹੀਂ ਹੈ? ਸੋ ਆ ਜਾਊਗਾ ਨਾਈਲਾਨ। ਅਤੇ ਤੀਜਾ ਆ ਜਾਊਗਾ, ਕਪਾਹ ਦੇ ਟਿੰਡਿਆਂ ਤੋਂ ਬੀਜਾਂ ਨੂੰ ਵੱਖ ਕਰਨ ਦੀ ਵਿਧੀ ਨੂੰ ਕੀ ਕਹਿੰਦੇ ਨੇਗੇ? ਕਪਾਹ ਬੇਲਣਾ। ਅਤੇ ਫੋਰਥ ਆ ਜੂ, ਸੋ ਆਹ ਦੇਖ ਲਓ ਕਪਾਹ ਬੇਲਣਾ। ਅਤੇ ਫੋਰਥ ਆ ਜੂ, ਪਾਣੀ ਪੱਤਿਆਂ ਦੁਆਰਾ ਪਾਣੀ ਛੱਡਣ ਦੀ ਵਿਧੀ ਨੂੰ ਬਾਸ਼ਪ ਉਤਸਰਜਨ। ਅਤੇ ਫਿਫਥ ਆਊਗਾ, ਡੈਸ਼ ਸਰੀਰ ਡੈਸ਼ ਦਾ ਸਰੀਰ ਧਾਰਾ ਰੇਖੀ ਹੁੰਦਾ ਹੈ। ਸੋ ਆ ਜਾਊਗਾ ਮੱਛੀਆਂ ਦਾ। ਸੋ ਨੈਕਸਟ ਕਰਦੇ ਹਾਂ ਹੁਣ ਆਪਾਂ ਜਿਹੜੇ ਰਹਿ ਗਏ ਸਿਕਸਥ ਕੁਐਸਚਨ, ਮੋਟਰ ਵਾਹਨ ਦੁਆਰਾ ਤੈਅ ਕੀਤੀ ਗਈ ਦੂਰੀ ਮਾਪਣ ਲਈ ਹੇਠ ਲਿਖਿਆਂ ਵਿੱਚੋਂ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਆਡੋਮੀਟਰ ਦੀ। ਅਤੇ ਸੱਤਵਾਂ, ਪਰਛਾਵਾਂ ਬਣਾਉਣ ਲਈ ਸਾਨੂੰ ਕਿਹੜੀਆਂ ਵਸਤੂਆਂ ਦੀ ਲੋੜ ਹੁੰਦੀ ਹੈ? ਸੋ ਆ ਜਾਊਗਾ ਇੱਕ ਪਾ ਪਾਰਦਰਸ਼ੀ ਵਸਤੂ, ਇੱਕ ਪ੍ਰਕਾਸ਼ ਸਰੋਤ ਜਾਂ ਸਕਰੀਨ। ਸੋ ਆਜੂ ਉਪਰੋਕਤ ਸਾਰੇ। ਅਤੇ ਨੈਕਸਟ ਆਜੂ ਏਟਥ ਕੁਐਸਚਨ, ਮਨੁੱਖੀ ਸਰੀਰ ਵਿੱਚ ਕਿੰਨੇ ਪ੍ਰਤੀਸ਼ਤ ਪਾਣੀ ਮੌਜੂਦ ਹੈ? ਸੋ ਆ ਜਾਊਗਾ ਸੱਤਰ ਪ੍ਰਤੀਸ਼ਤ। ਅਤੇ ਬਾਲਣ ਕਿਰਿਆ ਵਿੱਚ ਕਿਹੜੀ ਗੈਸ ਮਦਦ ਕਰਦੀ ਹੈ? ਸੋ ਆਜੂ ਆਕਸੀਜਨ। ਸੋ ਬਾਲਣ ਕਿਰਿਆ ਵਿੱਚ ਕਿਹੜੀ ਗੈਸ ਮਦਦ ਕਰਦੀ ਹੈ? Oxygen gas. So next question ਆ ਜਾਊਗਾ ਪਾਰਟ ਬੀ, ਉਪਰੋਕਤ ਸ਼ਬਦਾਂ ਦੀ ਹੇਠ ਲਿਖਿਆ ਉਪਰੋਕਤ ਸ਼ਬਦਾਂ ਦੀ ਵਰਤੋਂ ਹੇਠਾਂ ਦਿੱਤੇ ਖਾਲੀ ਥਾਂ ਭਰਨ ਵਾਸਤੇ ਕਰੋ। ਸੋ ਆਹ ਖਾਲੀ ਥਾਵਾਂ ਵਾਸਤੇ ਨੇਗੇ ਸ਼ਬਦ ਜਿਹੜੇ ਨਾਲ ਤੁਸੀਂ ਖਾਲੀ ਥਾਵਾਂ ਭਰਨੀਆਂ ਨੇ। ਸੋ ਹੁਣ ਆਪਾਂ ਇਹਨਾਂ ਦਾ ਆਨਸਰ ਕਰਦੇ ਆਂਗੇ। ਜਿਵੇਂ ਅੱਠ ਨੌ ਖਾਲੀ ਥਾਵਾਂ ਨੇ ਤੁਹਾਡੇ ਕੋਲ ਟੋਟਲ, ਸੋ ਨੌ ਨੰਬਰ ਇਸ ਦੇ ਮਿਲਣਗੇ। ਜਿਵੇਂ ਸਭ ਤੋਂ ਪਹਿਲੀ ਖਾਲੀ ਥਾਂ ਗੀ, ਸੋ ਇੱਧਰ ਖਾਲੀ ਥਾਂ ਦੇਖ ਸਕਦੇ ਹੋ, ਸ਼ਹਿਰ ਦੀ ਮੱਖੀ ਫੁੱਲਾਂ ਤੋਂ ਡੈਸ਼ ਇਕੱਠਾ ਕਰਦੀ ਹੈ। ਸੋ ਆਜੂ ਪਹਿਲੇ ਦਾ ਆਊਗਾ ਪਹਿਲੇ ਦਾ ਆਊਗਾ ਰਸ। ਅਤੇ ਦੂਜਾ, ਡੈਸ਼ ਦੀ ਘਾਟ ਕਰਕੇ ਘਾਟ ਕਾਰਨ ਡੈਸ਼ ਹੁੰਦੇ ਹਨ, ਆਇਓਡੀਨ ਦੀ ਘਾਟ ਕਾਰਨ ਗਲਫੜੇ ਹੁੰਦੇ ਨੇ ਆਪਣੇ। ਅਤੇ ਤੀਜਾ, ਡੈਸ਼ ਪਰਿਵਰਤਨ ਵਿੱਚ ਨਵਾਂ ਪਦਾਰਥ ਬਣਦਾ, ਰਸਾਇਣਿਕ ਪਰਿਵਰਤਨ ਵਿੱਚ। ਅਤੇ ਚੌਥਾ, ਡੈਸ਼ ਜੋੜ ਦੀ ਉਦਾਹਰਨ ਹੈ, ਕਬਜ਼ੇਦਾਰ ਜੋੜ ਦੀ ਉਦਾਹਰਨ ਹੈਗਾ। ਮੱਛੀ ਦੇ ਸਾਹ ਅੰਗ ਡੈਸ਼ ਹਨ, ਗਲਫੜੇ। ਸੋ ਇਹ ਪੰਜ ਇੱਧਰ ਤੁਸੀਂ ਦੇਖ ਸਕਦੇ ਹੋ ਕਿਵੇਂ ਕਰਨਾ ਹੈਗਾ।
ਸੋ ਪੰਜੇ ਦਾ, ਸੋ ਗੋਡੇ ਦਾ ਜੋੜ ਪੁੱਛਿਆ ਸੀਗਾ, ਉਹ ਹੁੰਦਾ ਗਾ ਕਬਜ਼ੇਦਾਰ। ਅੱਗੇ ਮੱਛੀ ਦੇ ਸਾਹ ਅੰਗ ਗਲਫੜੇ ਨੇ। ਸੋ ਨੈਕਸਟ ਜਿਵੇਂ ਸਿਕਸਥ ਕੁਐਸਚਨ ਆ, ਖਾਲੀ ਥਾਂ। ਸੂਰਜ ਵਰਗਾ ਚਾਨਣ ਸਰੋਤ ਜੋ ਆਪਣੀ ਰੋਸ਼ਨੀ ਖੁਦ ਪੈਦਾ ਕਰਦਾ ਹੈ, ਉਸ ਨੂੰ ਪ੍ਰਕਾਸ਼ਮਾਨ ਵਸਤੂ ਆਖਦੇ ਹਨ। ਅਤੇ ਸੱਤਵਾਂ, ਬਿਜਲੀ ਧਾਰਾ ਡੈਸ਼ ਮਤਲਬ ਰੋਧਕ ਵਿੱਚ ਪ੍ਰਵਾਹਿਤ ਨਹੀਂ ਹੋ ਸਕਦੀ। ਅਤੇ ਅੱਠਵਾਂ ਗਾ, ਇੱਕ ਚੁੰਬਕ ਦੇ ਦੋ ਧਰੁਵ ਹੁੰਦੇ ਹਨ। ਅਤੇ ਨੌਵਾਂ, ਜ਼ਿਆਦਾ ਵਰਖਾ ਕਾਰਨ ਹੜ੍ਹ ਆਉਂਦੇ ਹਨ। ਸੋ ਇੱਥੇ ਛੇਵੇਂ ਦਾ ਪ੍ਰਕਾਸ਼ਮਾਨ, ਸੱਤਵੇਂ ਦਾ ਰੋਧਕ, ਅੱਠਵੇਂ ਦਾ ਦੋ ਅਤੇ ਨੌਵੇਂ ਦਾ ਹੜ੍ਹ। ਸੋ ਨੈਕਸਟ ਕਰਦੇ ਹਾਂ ਆਪਾਂ ਹੁਣ ਮੈਚ ਦਾ ਵਰਡ। ਸੋ ਹੁਣ ਮੈਚਿੰਗ ਕਰਦਾ ਆਪਾਂ ਮਿਲਾਨ ਚਿੰਨ੍ਹ। ਸੋ ਅੱਠ ਨਹੀਂ ਗਿਆ, ਸੋ ਅੱਠ ਨੰਬਰਾਂ ਦੀ ਹੈ ਤੁਹਾਡੀ। ਜਿਵੇਂ ਸਭ ਤੋਂ ਪਹਿਲਾਂ ਆਊਗਾ ਵਿਟਾਮਿਨ ਬੀ ਦਾ। ਸੋ ਵਿਟਾਮਿਨ ਬੀ ਦਾ ਆਊਗਾ ਤੀਜੇ ਨਾਲ, ਬੇਰੀ ਬੇਰੀ। ਅੱਗੇ ਬੁੱਟਵੀਂ ਦਾ ਆਊਗਾ ਚੌ, ਸੋ ਅੱਜ ਭੇਦਾਂ ਨਾਲ। ਅਤੇ ਨੈਕਸਟ ਆ ਜਾਊਗਾ ਬਾਸ ਬਾਸਪਾਂ ਤੋਂ ਪਾਣੀ ਦਾ ਬਣਨਾ, ਮੱਥਣ ਚੱਕਰ। ਸੋ ਇੱਥੇ ਦੇਖੀਏ, ਉਜੈਨ ਗੈਸ ਲਿਖਿਆ ਹੋਇਆ, ਸੰਘਣਨ ਲਿਖਿਆ ਹੋਇਆ, ਬੇਰੀ, ਮਨੀ ਪਲਾਂਟ, ਲੱਕੜੀ। ਸੋ ਆ ਜਾਊਗਾ ਸੰਘਣਨ, ਆਹ ਸੀਗਾ ਸੰਘਣਨ। ਅੱਗੇ ਤੇਲ ਦਾ ਆ ਜਾਊਗਾ ਮੋਨੀ ਪਲਾਂਟ। ਗੇਂਦ ਗੁੱਤੀ ਜੋੜ ਪਹਿਲੇ ਨਾਲ ਆ ਜਾਊਗਾ, ਗੇਂਦ ਗੁੱਤੀ ਜੋੜ ਦਾ ਲੱਕੜੀ ਦੇ ਨਾਲ। ਮੈਗਨਾਈਟ ਦਾ ਆ ਜਾਊਗਾ ਕੁਦਰਤੀ ਚੁੰਬਕ, ਜਿਹਨੂੰ ਆਪਾਂ ਮੈਗਨੇਟਾਈਟ ਕਹਿ ਦਿੰਦੇ ਹਾਂ ਜਾਂ ਮੈਗਨੇਟ। ਗੈਸ ਦੀ ਪਰਤ ਜਿਹੜੀ ਪਰਾਬੈਂਗਣੀ ਕਿਰਨਾਂ ਤੋਂ ਬਚਾਉਂਦੀ ਆ, ਓਜ਼ੋਨ ਗੈਸ ਹੁੰਦੀ ਆ। ਘਰੇਲੂ ਕੂੜਾ ਸਬਜ਼ੀਆਂ ਦੇ ਛਿਲਕੇ ਹੋ ਗਿਆ, ਠੀਕ ਹੈ, ਬਾਕੀ ਸਾਰੀਆਂ। ਅਤੇ ਨੈਕਸਟ ਆ ਜਾਊਗਾ ਸਹੀ ਗਲਤ। ਸੋ ਸੂਤੀ ਕੱਪੜੇ ਗਰਮ ਅਤੇ ਨਮੀ ਵਾਲੇ ਮੌਸਮ ਵਿੱਚ ਪਹਿਨਣੇ ਆਰਾਮਦਾਇਕ ਹੁੰਦੇ ਹਨ, ਸਹੀ, ਕਿਉਂਕਿ ਸੂਤੀ ਕੱਪੜੇ ਪਸੀਨਾ ਸੋਖ ਲੈਂਦੇ ਅਤੇ ਹਵਾ ਆਉਣ ਦਿੰਦੇ ਨੇ। ਤੇਲ ਪਾਣੀ ਵਿੱਚ ਘੁਲ ਜਾਂਦਾ ਹੈ, ਗਲਤ। ਤੇਲ ਪਾਣੀ ਕਦੇ ਵੀ ਇੱਕ ਦੂਜੇ ਵਿੱਚ ਪੂਰੀ ਤਰ੍ਹਾਂ ਨਹੀਂ ਘੁਲਦੇ। ਅਤੇ ਤੀਜਾ, ਡੰਡਿਆਂ ਤੋਂ ਦਾਈਆਂ ਨੂੰ ਵੱਖ ਕਰਨ ਦੀ ਵੱਖ ਕਰਨ ਨੂੰ ਗਹਾਈ ਕਹਿੰਦੇ ਕਹਿੰਦੇ ਹਨ, ਸੋ ਗਲਤ। ਇਹ ਵਿਧੀ ਛੰਡਾਈ ਜਾਂ ਚੁਣਾਈ ਕਹੀ ਜਾਂਦੀ ਆ। ਦੁੱਧ ਤੋਂ ਪਨੀਰ ਦਾ ਬਣਨਾ ਉਲਟਣਯੋਗ ਪਰਿਵਰਤਨ ਹੈ, ਗਲਤ। ਇਹ ਉਲਟਾਉਣਯੋਗ ਪਰਿਵਰਤਨ ਆ, ਅਲ ਉਲਟਾਉਣਯੋਗ। ਹੱਡੀਆਂ ਨੂੰ ਗਤੀ ਕਰਨ ਲਈ ਮਾਸਪੇਸ਼ੀਆਂ ਦੀ ਜ਼ਰੂਰਤ ਨਹੀਂ ਹੁੰਦੀ, ਗਲਤ। ਉੱਠ ਦਾ ਕੁਝ ਭੋਜਨ ਅਤੇ ਪਾਣੀ ਇਕੱਠਾ ਕਰਦਾ ਹੈ, ਸਹੀ।
ਸੋ ਆਹ ਤੀ ਊਠ ਦਾ ਕੁੰਭ, ਭੋਜਨ ਅਤੇ ਪਾਣੀ ਇਕੱਠਾ ਕਰਦਾ, ਸਹੀ। ਲੰਬਾਈ ਦਾ ਮਾਨਕ ਇਕਾਈ ਮੀਟਰ ਹੈ, ਸਹੀ। ਬਿਜਲੀ ਧਾਰਾ ਇੱਕ ਪੈਨਸਲ ਦੇ ਸਿੱਕੇ ਵਿੱਚੋਂ ਲੰਘਦੀ ਹੈ, ਸਹੀ। ਜੈਵਿਕ ਕੂੜਾ ਖਤਰਨਾਕ ਅਤੇ ਸੂਤਕਾਰੀ ਹੁੰਦਾ ਹੈ, ਗਲਤ। ਨੈਕਸਟ ਹੈ ਨੈਕਸਟ ਆ ਜੂਗਾ ਕੁਐਸਚਨ ਆਨਸਰ ਤੁਹਾਡੇ। ਸੋ ਟੋਟਲ ਦਸ ਕੁਐਸਚਨ ਨੇਗੇ, ਦੋ ਅੰਕਾਂ ਦੇ ਨੇ ਸਾਰਿਆਂ ਦੇ, ਟੋਟਲ ਵੀਹ ਨੰਬਰ ਤੁਹਾਨੂੰ ਮਿਲਣਗੇ ਕੁਐਸਚਨ ਆਨਸਰ ਤੋਂ। ਜਿਵੇਂ ਪ੍ਰੋਟੀਨ ਨੂੰ ਸਰੀਰ ਨਿਰਮਾਣ ਵਾਲਾ ਭੋਜਨ ਕਿਉਂ ਕਹਿੰਦੇ ਹਨ? ਪ੍ਰੋਟੀਨ ਸਰੀਰ ਦੀਆਂ ਨਵੀਆਂ ਕੋਸ਼ਿਕਾਵਾਂ ਬਣਾਉਣ ਵਿੱਚ ਮਦਦ ਕਰਦੇ ਹਨ। ਇਹ ਮਾਸਪੇਸ਼ੀਆਂ, ਚਮੜੀ ਅਤੇ ਰੋਆਂ ਆਦਿ ਦੀ ਮੁਰੰਮਤ ਅਤੇ ਵਿਕਾਸ ਲਈ ਜ਼ਰੂਰੀ ਹੁੰਦੇ ਹਨ। ਇਸ ਲਈ ਪ੍ਰੋਟੀਨ ਨੂੰ ਸਰੀਰ ਨਿਰਮਾਣ ਵਾਲਾ ਭੋਜਨ ਕਿਹਾ ਜਾਂਦਾ ਹੈ। ਪਾਣੀ ਉੱਪਰ ਤੈਰਨ ਵਾਲੀਆਂ ਚਾਰ ਵਸਤੂਆਂ ਦੇ ਨਾਮ, ਜਿਵੇਂ ਲੱਕੜ, ਪਲਾਸਟਿਕ ਦੀ ਗੇਂਦ ਹੋ ਗਈ, ਥਰਮੋਕੋਲ, ਅੱਗੇ ਰਬੜ ਦੀ ਰਬੜ ਦੀ ਟਿੱਕੀ। ਅੱਗੇ ਬਾਸ਼ਪਨ ਅਤੇ ਸੰਘਣਨ ਵਿੱਚ ਅੰਤਰ। ਬਾਸ਼ਪਨ ਤਰਲ ਪਦਾਰਥਾਂ ਦਾ ਬਾਸ਼ਪ ਗੈਸ ਵਿੱਚ ਬਦਲਣਾ, ਸੰਘਣਨ ਗੈਸਾਂ ਦਾ ਤਰਲ ਪਦਾਰਥ ਵਿੱਚ ਬਦਲਣਾ। ਪੱਤਿਆਂ ਦੇ ਮੁੱਖ ਕੰਮ ਕੀ ਨੇ? ਭੋਜਨ ਬਣਾਉਣਾ, ਜਿਵੇਂ ਪ੍ਰਕਾਸ਼ ਸੰਸਲੇਸ਼ਣ ਹੋ ਗਿਆ, ਬਾਸ਼ਪ ਉਤਸਰਜਨ ਰਾਹੀਂ ਪਾਣੀ ਛੱਡਣਾ ਅਤੇ ਗੈਸਾਂ ਦੀ ਆਦਾਨ ਪ੍ਰਦਾਨ ਕਰਨਾ। ਅਤੇ ਨੈਕਸਟ ਹੈ, ਗਤੀ ਅਤੇ ਚਾਲਨ ਵਿੱਚ ਕੀ ਅੰਤਰ ਹੈ? ਗਤੀ ਕਿਸੇ ਚੀਜ਼ ਦੀ ਸਥਿਤੀ ਦੇ ਸਮੇਂ ਨਾਲ ਬਦਲਣਾ, ਚਾਲਨ ਕਿਸੇ ਚੀਜ਼ ਦੀ ਗਤੀ ਦੀ ਦਿਸ਼ਾ ਜਾਂ ਤੇਜ਼ੀ। ਅੱਗੇ ਗਿੱਠ ਦੀ ਲੰਬਾਈ ਨੂੰ ਮਾਪਣ ਇਕਾਈ ਦੇ ਤੌਰ 'ਤੇ ਕਿਉਂ ਨਹੀਂ ਵਰਤੀਆਂ ਜਾ ਸਕਦੀਆਂ? ਕਿਉਂਕਿ ਗਿੱਠ ਹਰ ਵਿਅਕਤੀ ਲਈ ਵੱਖ-ਵੱਖ ਹੋ ਸਕਦੀ ਹੈ, ਇਸ ਲਈ ਇਹ ਇੱਕ ਅਣਮਿਆਰੀ ਇਕਾਈ ਹੈ। ਇਹ ਸਹੀ ਹੈ ਅਤੇ ਸਥਿਰ ਮਾਪ ਨਹੀਂ ਦਿੰਦੀ। ਇਹ ਸਹੀ ਅਤੇ ਸਥਿਰ ਮਾਪ ਨਹੀਂ ਦਿੰਦੀ। ਬਿਜਲੀ ਦੇ ਉਪਕਰਨ ਜਾਂ ਸਵਿੱਚ ਨੂੰ ਸਪਰਸ਼ ਕਰਨ ਤੋਂ ਪਹਿਲਾਂ ਹੱਥ ਸੁਕਾਉਣਾ ਕਿਉਂ ਚਾਹੀਦਾ? ਨਮੀ ਬਿਜਲੀ ਦੀ ਚਾਲਕ ਹੁੰਦੀ ਹੈ। ਭਿੱਜੇ ਹੱਥਾਂ ਨਾਲ ਛੂਹਣ ਨਾਲ ਬਿਜਲੀ ਦਾ ਝਟਕਾ ਲੱਗ ਸਕਦਾ, ਇਸ ਲਈ ਹੱਥ ਸੁਕਾਉਣੇ ਲਾਜ਼ਮੀ ਹਨ। ਪਾਣੀ ਦੇ ਦੋ ਮੁੱਖ ਸਰੋਤ ਕਿਹੜੇ ਨੇ? ਕੁਦਰਤੀ ਸਰੋਤ ਨਦੀ ਹੋ ਗਏ, ਝੀਲ, ਵਰਖਾ। ਅਤੇ ਜ਼ਮੀਨੀ ਸਰੋਤ ਹੋ ਗਏ ਹੈਂਡ ਪੰਪ, ਕੂਆ, ਨਲਕੂਪ। ਅੱਗੇ ਹਵਾ ਦੇ ਵੱਖ-ਵੱਖ ਅੰਸ਼ਾਂ ਦੇ ਨਾਂ ਲਿਖੋ। ਆਕਸੀਜਨ, ਨਾਈਟ੍ਰੋਜਨ, ਕਾਰਬਨ ਡਾਈਆਕਸਾਈਡ ਹੋ ਗਈ, ਬਾਸ਼ਪ ਹੋ ਗਿਆ, ਆਰਗਨ ਅਤੇ ਅਨਿਆ ਗੈਸਾਂ, ਮਤਲਬ ਹੋਰ ਗੈਸਾਂ ਆਦਿ। ਨੀਲੇ ਕੂੜੇਦਾਨ ਅਤੇ ਹਰੇ ਕੂੜੇਦਾਨ ਵਿੱਚ ਕਿਸ ਕਿਸਮ ਦਾ ਕੂੜਾ ਇਕੱਠਾ ਕੀਤਾ ਜਾਂਦਾ? ਹਰਾ ਕੂੜਾਦਾਨ ਜਿਵੇਂ ਜੈਵਿਕ ਕੂੜਾ, ਫਲ ਸਬਜ਼ੀਆਂ ਦੇ ਛਿਲਕੇ, ਭੋਜਨ ਬਚਤ। ਨੀਲਾ ਕੂੜੇਦਾਨ ਅਜੈਵਿਕ ਕੂੜਾ, ਜਿਵੇਂ ਪਲਾਸਟਿਕ, ਕੱਚ, ਧਾਤੂ ਆਦਿ। ਅਤੇ ਨੈਕਸਟ ਆਜੂ ਵੱਡੇ ਕੁਐਸਚਨ ਤੁਹਾਡੇ। ਸੋ ਨੈਕਸਟ ਵੱਡੇ ਕੁਐਸਚਨ ਨੇ ਜੋ ਲਾਸਟ 'ਤੇ ਤੁਹਾਡੇ ਪਾਰਟ ਐਫ, ਤਿੰਨ ਅੰਕਾਂ ਵਾਲੇ ਪ੍ਰਸ਼ਨ ਨੇ। ਹਰੇਕ ਹਰੇਕ ਕੁਐਸਚਨ 'ਤੇ ਤੁਹਾਨੂੰ ਮਿਲਣਗੇ ਤਿੰਨ ਨੰਬਰ। ਜਿਵੇਂ ਪਹਿਲਾਂ ਗਾ, ਜੀਵਤ ਪ੍ਰਾਣੀਆਂ ਲਈ ਭੋਜਨ ਦੀ ਕੀ ਮਹੱਤਤਾ ਹੈ? ਭੋਜਨ ਜੀਵਤ ਪ੍ਰਾਣੀਆਂ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਰੀਰ ਨੂੰ ਊਰਜਾ ਦਿੰਦਾ ਹੈ। ਇਹ ਸਰੀਰ ਦੀ ਵਾਧੂ ਅਤੇ ਵਿਕਾਸ ਵਿੱਚ ਮਦਦ ਕਰਦਾ ਹੈ, ਮਤਲਬ ਵਾਧੇ ਵਿੱਚ। ਇਹ ਬਿਮਾਰੀਆਂ ਤੋਂ ਲੜਨ ਲਈ, ਰੋਗਾਂ ਦਾ ਵਿਰੋਧ ਕਰਨ ਲਈ ਤਾਕਤ ਦਿੰਦਾ। ਇਹ ਸਰੀਰ ਦੀ ਮੁਰੰਮਤ ਅਤੇ ਨਵੀਆਂ ਕੋਸ਼ਿਕਾਵਾਂ ਬਣਾਉਣ ਲਈ ਲੋੜੀਂਦੇ ਪਦਾਰਥ ਦਿੰਦਾ।
ਅੱਗੇ ਕੁਦਰਤੀ ਰੇਸ਼ੇ ਅਤੇ ਸੰਸ਼ਲੇਸ਼ਿਤ ਰੇਸ਼ੇ ਵਿੱਚ ਅੰਤਰ ਦੱਸੋ। ਪਹਿਲਾ ਸਰੋਤ ਇਹਨਾਂ ਦੇ ਪੌਦੇ ਜਾਂ ਜਾਨਵਰ ਨੇ ਕੁਦਰਤੀ ਰੇਸ਼ੇ ਦੇ ਅਤੇ ਸੰਸ਼ਲੇਸ਼ਿਤ ਦੇ ਰਸਾਇਣਿਕ ਪਦਾਰਥ। ਉਦਾਹਰਨ ਆ ਗਈ ਕਪਾਹ, ਉੱਨ, ਰੇਸ਼ਮ। ਅਤੇ ਸੰਸ਼ਲੇਸ਼ਿਤ ਦੇ ਆ ਗਏ ਨਾਇਲੋਨ, ਰੇਓਨ ਅਤੇ ਪੋਲੀਐਸਟਰ। ਨਾਸ਼ ਹੋਣਾ, ਕੁਦਰਤੀ ਤੌਰ 'ਤੇ ਨਾਸ਼ ਹੋ ਜਾਂਦੇ ਹਨ, ਅਕਸਰ ਨਾਸ਼ ਨਹੀਂ ਹੁੰਦੇ। ਅੱਗੇ ਧੀਮੇ ਅਤੇ ਤੇਜ਼ ਪਰਿਵਰਤਨ ਉਦਾਹਰਨ ਸਹਿਤ ਦੱਸੋ। ਪਾਰਦਰਸ਼ੀ ਅਤੇ ਅਪਾਰਦਰਸ਼ੀ ਅਤੇ ਅਲਪ ਪਾਰਦਰਸ਼ੀ ਵਸਤੂ ਕੀ ਹਨ, ਇਹ ਦੱਸਣਾ ਤੁਸੀਂ। ਪਾਰਦਰਸ਼ੀ ਜਿਨ੍ਹਾਂ ਵਿੱਚੋਂ ਆਰ ਪਾਰ ਦੇਖਿਆ ਜਾਂਦਾ, ਅਪਾਰਦਰਸ਼ੀ ਜਿਨ੍ਹਾਂ ਵਿੱਚੋਂ ਨਹੀਂ ਦੇਖਿਆ ਜਾਂਦਾ, ਮਤਲਬ ਥੋੜ੍ਹੀ ਜਿਹੀ ਰੋਸ਼ਨੀ ਨਿਕਲਦੀ ਹੈ, ਨਹੀਂ ਦੇਖਿਆ ਜਾਂਦਾ ਅਪਾਰਦਰਸ਼ੀ, ਅਤੇ ਅਲਪ ਪਾਰਦਰਸ਼ੀ ਜਿਨ੍ਹਾਂ ਰਾਹੀਂ ਥੋੜ੍ਹੀ ਰੋਸ਼ਨੀ ਲੰਘਦੀ ਹੈ। ਅੱਗੇ ਚੁੰਬਕੀ ਕੰਪਾਸ ਕੀ ਆ। ਸੋ ਬਾਕੀ ਜਿਹੜੇ ਕੁਐਸਚਨ ਹੈਗੇ ਉਹ ਤੁਸੀਂ ਪੀ ਡੀ ਐਫ ਡਾਊਨਲੋਡ ਕਰਕੇ ਖੁਦ ਦੇਖ ਲੈਣਾ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦੇਣਾ ਲਾਈਕ। ਜੋ ਵੀ ਨੈਕਸਟ ਪੇਪਰ ਕਮੈਂਟ ਕਰਕੇ ਦੱਸਣਾ।